Kawaljeet Dhindsa ਦੇ ਵੱਲੋਂ ਵੀ ਇਸ ਯੂਨੀਵਰਸਲ ਬਿਜ਼ਨਸ ਸਕੂਲ ਦੇ ਇੱਕ ਇਵੈਂਟ ਦੇ ਵਿੱਚ ਜਿਹੜਾ ਕਿ ਹਿੱਸਾ ਲਿਆ ਗਿਆ, ਉਹ ਵੀ ਉੱਥੇ ਪਹੁੰਚੇ ਹੋਏ ਸਨ। ਉਹਨਾਂ ਦੇ ਵੱਲੋਂ ਵੀ ਉਹਨਾਂ ਦੇ ਨਾਲ ਵੀ ਜਿਹੜੀ ਕਿ ਗੱਲਬਾਤ ਕੀਤੀ ਗਈ ਹੈ, ਉਹਨਾਂ ਦੇ ਉਹਨਾਂ ਨੇ ਵੀ ਆਪਣਾ ਪੱਖ ਸਾਹਮਣੇ ਰੱਖਿਆ ਕਿ ਕਿੰਜ ਸਿੱਖਿਆ ਇੱਕ ਇੰਨੀ ਜ਼ਿਆਦਾ ਕਹਿ ਸਕਦਾ ਕਿ ਅਹਿਮ ਚੀਜ਼ ਹੈ ਅੱਜ ਦੇ ਟਾਈਮ ਦੇ ਵਿੱਚ। ਜੇਕਰ ਚੰਗੀ ਸਿੱਖਿਆ ਹੋਵੇਗੀ, ਚੰਗੀ ਪੜ੍ਹਾਈ ਹੋਵੇਗੀ, ਤਾਂ ਹੀ ਨੌਜਵਾਨ ਪੀੜ੍ਹੀ ਜਿਹੜੀ ਕਿ ਅੱਗੇ ਜਾ ਕੇ ਕੁਝ ਕਰ ਸਕਦੀ ਹੈ। ਤਾਂ ਉਸ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਆਪਣਾ ਪੱਖ ਜਿਹੜਾ ਕਿ ਸਾਹਮਣੇ ਰੱਖਿਆ ਗਿਆ। ਇਸ ਕਹਿ ਸਕਦੇ ਕਿ ਜੋ ਕਿ ਗੈਰੀ ਮਲਹੋਤਰਾ ਦੇ ਵੱਲੋਂ ਇੱਕ ਪਹਿਲ ਕਦਮੀ ਸ਼ੁਰੂ ਕੀਤੀ ਗਈ ਹੈ, ਉਸ ਦੇ ਵਿੱਚ ਉਹ ਵੀ ਸ਼ਾਮਲ ਹੋਏ ਨੇ ਤੇ ਕੁਝ ਗੱਲਾਂ ਉਹਨਾਂ ਦੇ ਵੱਲੋਂ ਵੀ ਸਾਂਝੀਆਂ ਕੀਤੀਆਂ ਗਈਆਂ ਨੇ।
ਤੁਸੀਂ ਦੇਖ ਰਹੇ ਹੋ ਵਿਸ਼ਵ ਵਾਰਤਾ ਤੇ ਅੱਜ ਵਾਰਤਾ ਕਰਾਂਗੇ। ਬੜਾ ਅਹਿਮ ਮਸਲਾ, ਅਹਿਮ ਗੱਲਬਾਤ ਹੋ ਰਹੀ ਆ ਬੜੇ ਵੱਡੇ ਪੱਧਰ ਤੇ Punjab ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ। ਮੇਰੇ ਨਾਲ ਮੌਜੂਦ ਨੇ ਸਰ, ਇਹਨਾਂ ਤੋਂ ਪੁੱਛਾਂਗੇ ਵੀ ਕਿ ਆਖਿਰਕਾਰ ਅੱਜ ਦੇ ਇਸ ਪ੍ਰੋਗਰਾਮ ਦਾ ਮੇਨ ਅਹਿਮ ਮੋਟਿਵ ਕੀ ਹੈ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ Punjab ਦੇ ਬੱਚਿਆਂ ਵਾਸਤੇ ਹੈ ਜਿਹੜੇ ਹੋਣਹਾਰ ਬੱਚੇ ਨੇ, ਪਰ ਕੁਛ ਫਾਈਨੈਂਸ਼ੀਅਲ ਮਜਬੂਰੀਆਂ ਕਰਕੇ ਉਹਨਾਂ ਦੇ ਡ੍ਰੀਮ ਪੂਰੇ ਨਹੀਂ ਹੁੰਦੇ। ਤਾਂ ਗੈਰੀ ਮਲਹੋਤਰਾ ਜੀ ਨੇ ਇੱਕ ਹੈਲਪਿੰਗ ਹੈਂਡ ਜਿਹੜੀ ਸੰਸਥਾ ਹੈ ਉਹਨਾਂ ਦੀ, ਉਹਦੇ ਵਿੱਚ ਉਹਨਾਂ ਨੇ ਬਹੁਤ ਇੱਕ ਸ਼ਾਨਦਾਰ ਪ੍ਰੋਜੈਕਟ ਰੱਖਿਆ ਕਿ ਜਿਹੜੇ ਬੱਚੇ ਪਚਾਸੀ ਪਰਸੈਂਟ ਤੋਂ ਜਾਂ ਇੱਕ ਐਲੀਜੀਬਲ ਬੱਚੇ ਨੇ, ਉਹ ਬੱਚਿਆਂ ਨੂੰ ਅਗਰ ਉਹ ਬਾਹਰ ਪੜ੍ਹਾਈ ਕਰਨਾ ਚਾਹੁੰਦੇ ਨੇ ਤਾਂ ਉਹ ਸਪਾਂਸਰ ਕਰਦੇ ਨੇ ਕਿ ਉਹਨਾਂ ਦੀ ਜਿਹੜੀ ਫੀਸ ਹੈ ਉਹ ਬਾਅਦ ਦੇ ਵਿੱਚ ਉੱਥੇ ਜਾ ਕੇ ਪੇ ਕਰਨਗੇ ਜਦੋਂ ਕਮਾਉਣ ਲੱਗ ਜਾਣਗੇ, ਅਤੇ ਉਹ ਆਪਣੇ ਜਿਹੜੇ ਡ੍ਰੀਮ ਸਟੱਡੀ ਹੈ ਉਹ ਡ੍ਰੀਮ ਸਟੱਡੀ ਕਰ ਸਕਦੇ ਨੇ, ਆਪਣੀ ਡ੍ਰੀਮ ਸਿਟੀ ਦੇ ਵਿੱਚ ਜਾ ਸਕਦੇ ਨੇ, ਅਤੇ ਇਸ ਤਰ੍ਹਾਂ ਇੱਕ Punjab ਦਾ ਜਿਹੜਾ ਹੋਣਹਾਰ ਯੂਥ ਹੈ ਉਹਨੂੰ ਇੱਕ ਰਾਹ ਮਿਲ ਜੂਗਾ।
ਅੱਛਾ ਢੀਂਡਸਾ ਸਾਹਿਬ, ਇਸ ਲਈ ਅਪਲਾਈ ਕਿਵੇਂ ਕਰਨਾ ਹੋਏਗਾ ਆਮ ਲੋਕਾਂ ਤੱਕ? ਤੁਹਾਨੂੰ ਪਤਾ ਕਿ ਜ਼ਿਆਦਾਤਰ Punjab ਦੇ ਏਰੀਆ ਪੇਂਡੂ ਖੇਤਰ ਦਾ, ਕਿੱਦਾਂ ਉਹਨਾਂ ਲੋਕਾਂ ਤੱਕ ਇਹ ਚੀਜ਼ ਪਹੁੰਚ ਪਏਗੀ ਕਿ ਹੈਲਪਿੰਗ ਹੈਂਡ ਇੱਦਾਂ ਵਰਕ ਕਰ ਰਿਹਾ?
ਅੱਜ ਜਿਹੜਾ ਫੰਕਸ਼ਨ ਹੈ, ਇਹਦੇ ਵਿੱਚ ਪੂਰੇ Punjab ਦੇ ਵਿੱਚੋਂ ਵੱਖ-ਵੱਖ ਯੂਨੀਵਰਸਿਟੀਆਂ ਚੋਂ, ਸਕੂਲਾਂ ਚੋਂ, ਕਾਲਜਾਂ ਚੋਂ ਲੋਕ ਆਏ ਨੇ, ਉਹੀ ਅੱਗੇ ਜਾ ਕੇ ਲੋਕਾਂ ਨਾਲ ਦੱਸਣਗੇ। ਇਹਦੇ 'ਚ ਇੱਕ ਡਾਇਰੈਕਟ ਅਪਰੋਚ ਹੈ ਇਹਦੇ ਕਿ ਸਟੂਡੈਂਟ ਅਤੇ ਉੱਥੋਂ ਦੇ ਕਾਲਜ ਦੇ ਵਿਚਾਲੇ ਕੋਈ ਵਿੱਚ ਬੰਦਾ ਨਹੀਂ ਹੋਊਗਾ। ਤਾਂ ਉਹਦੇ ਨਾਲ ਜੇ ਤਿੰਨ ਪ੍ਰੋਗਰਾਮ ਨੇ, ਇੱਕ ਤਾਂ ਬਿਲਕੁਲ ਬੱਚੇ ਨੇ ਜਿਹੜੇ ਫ੍ਰੀ ਪੜ੍ਹਨਗੇ, ਦੂਸਰਾ ਪ੍ਰੋਗਰਾਮ ਹੈ ਜਿਹਨਾਂ ਨੂੰ ਫੀਸ ਬਾਅਦ 'ਚ ਦੇਣੀ ਹੈ, ਉਹ ਉਹਨਾਂ ਦੀ ਐਲੀਜੀਬਿਲਟੀ ਹੈ। ਤੀਸਰੇ ਉਹ ਨੇ ਕਿ ਜਿਹੜੇ ਆਮ ਇੱਥੇ ਜਾ ਕੇ ਕਿ ਬਹੁਤ ਡਬਲ ਡਬਲ ਪੈਸੇ ਦੇ ਕੇ ਬਾਹਰ ਜਾਂਦੇ ਨੇ, ਪਰ ਉਹ ਡਬਲ ਪੈਸੇ ਨਹੀਂ ਲੱਗਣਗੇ, ਜਿੰਨੀ ਕਾਲਜ ਦੀ ਫੀਸ ਹੈ ਉਹਨਾਂ ਨਾਲ ਡਾਇਰੈਕਟ ਹੋਊਗਾ, ਵਿਚਾਲੇ ਕਿਤੇ ਕੋਈ ਪੈਸਾ ਨਹੀਂ ਰੁਕੂਗਾ। ਤਾਂ ਉਹਨਾਂ ਬੱਚਿਆਂ ਨੂੰ ਬਹੁਤ ਸੌਖਾ ਹੋ ਜਾਊਗਾ ਅਤੇ ਇਹ ਸਾਰੇ ਲੋਕ ਅਤੇ ਤੁਹਾਡੇ ਮਾਧਿਅਮ ਨਾਲ ਸਾਰੇ Punjab ਤੱਕ ਗੱਲ ਜਾਊਗੀ, ਤਾਂ ਉਹ ਜਿਹੜੇ ਐਲੀਜੀਬਲ ਬੱਚੇ ਨੇ ਉਹ ਜਾਣਗੇ ਉੱਥੇ ਸਾਰੇ।
ਅੱਛਾ, ਇਹ ਹੈਲਪਿੰਗ ਹੈਂਡ ਦੇਖੋ ਪਹਿਲਾਂ ਵੀ ਬਹੁਤ ਨਾ ਲੋਕਾਂ ਨੇ ਵੀ ਸੁਣਿਆ, ਸਾਡੇ ਦਰਸ਼ਕਾਂ ਨੇ ਵੀ ਸੁਣਿਆ, ਪਰ ਇਸ ਤਰੀਕੇ ਦਾ ਕੰਮ ਜਿਹੜਾ ਕਰ ਰਹੇ ਨੇ ਬਹੁਤ ਵਧੀਆ, ਲੇਕਿਨ ਸਭ ਤੋਂ ਵੱਡਾ ਉਹ ਚੂਜ਼ ਕਿਵੇਂ ਕਰਨਗੇ ਉਹ ਪਰਸਨ? ਕਿਉਂਕਿ ਤੁਹਾਨੂੰ ਪਤਾ ਜਦੋਂ ਬੰਦੇ ਨੂੰ ਕੋਈ ਨਾ ਕੋਈ ਲਾਭ ਦਿਖਦਾ, ਕੋਈ ਨਾ ਕੋਈ ਫਾਇਦਾ ਦਿਖਦਾ, ਤਾਂ ਸੱਚ ਝੂਠ ਵੀ ਬੋਲਦਾ। ਉਹ ਚੂਜ਼ ਕਿਵੇਂ ਹੋਏਗਾ ਕਿ ਇਹ ਬੰਦੇ ਨੂੰ ਅਸੀਂ ਫਾਇਦਾ ਦੇਣਾ?
ਦੇਖੋ, ਇਹ ਜਿਹੜਾ ਸੱਚ ਤੁਹਾਡਾ, ਸੱਚ ਨੇ ਓੜਕ ਸੱਚ ਰਹਿਣਾ ਅਤੇ ਜਿਹੜੇ ਤੁਹਾਡੇ ਸਰਟੀਫਿਕੇਟ ਨੇ, ਤੁਹਾਡੇ ਜਿਹੜੇ ਪ੍ਰਾਪਤੀਆਂ ਨੇ, ਜਿਹੜੇ ਤੁਹਾਡੇ ਇੰਟਰਵਿਊ ਹੈ, ਉਹਦੀ ਸਕਰੀਨਿੰਗ ਹੈ, ਉਸ ਤੋਂ ਬਾਅਦ ਹੀ ਪਤਾ ਲੱਗੂਗਾ ਨਾ ਕਿ ਜਿਹੜੇ ਬੱਚੇ ਜੈਨੂਅਨ ਬੱਚੇ ਨੇ ਉਹ ਜਾਣਗੇ। ਜੈਨੂਅਨ ਬੱਚੇ ਦਾ ਵੀਜ਼ਾ ਜਾਂ ਉਹਨਾਂ ਦਾ ਕਾਲਜ ਦਾ ਐਡਮਿਸ਼ਨ ਨਹੀਂ ਰੁਕੂਗਾ।
ਜੀ, ਅੱਜ ਜਿਹੜਾ ਪ੍ਰੋਗਰਾਮ ਹੋ ਰਿਹਾ, ਇਸ ਤੋਂ ਬਿਹਾਫ ਤੇ ਜੇਕਰ ਅਸੀਂ ਪੁੱਛੀਏ ਸਿੱਧੇ ਤੌਰ ਤੇ, ਤਾਂ ਡਾਇਰੈਕਟ ਅਪਰੋਚ ਕਰਨ ਲਈ ਕੋਈ ਸੋਸ਼ਲ ਮੀਡੀਆ ਹੈ, ਕੋਈ ਵੈਬਸਾਈਟ ਹੈ ਜਾਂ ਕੋਈ ਕੰਟੈਕਟ ਨੰਬਰ ਹੈ? ਕਿੱਦਾਂ ਵਿਜ਼ਿਟ ਕਰੇ ਇੱਕ ਨੋਰਮਲ ਬੰਦਾ?
ਇਹਦਾ ਬਹੁਤ ਛੇਤੀ ਮੋਹਾਲੀ ਦੇ ਵਿੱਚ ਆਫਿਸ ਖੁੱਲ੍ਹ ਰਿਹਾ, ਜਿਹੜਾ ਸਮੇਂ-ਸਮੇਂ 'ਤੇ ਉਹਦਾ ਐਲਾਨ ਕੀਤਾ ਜਾਊਗਾ। ਅੱਜ ਸਿਰਫ ਇਨੈਗੋਰੇਸ਼ਨ ਹੈ, ਬਾਕੀ ਇਹਨਾਂ ਦੀ ਵੈਬਸਾਈਟ ਹੈ। ਇਸ ਤੁਸੀਂ ਵੈਬਸਾਈਟ 'ਤੇ ਜਾ ਕੇ ਤੁਸੀਂ ਉੱਥੇ ਯੂਨੀਵਰਸਲ ਜਿਹੜੇ ਬਿਜ਼ਨਸ ਸਕੂਲ ਨੇ ਅਤੇ ਉਹਨਾਂ ਦੀ ਵੈਬਸਾਈਟ 'ਤੇ ਜਾਓਗੇ, ਉੱਥੇ ਸਾਰਾ ਦਾ ਸਾਰਾ ਪ੍ਰੋਗਰਾਮ ਪਿਆ ਹੋਊਗਾ।
ਤੇ ਮਿਨੀਮਮ ਕਿੰਨੇ ਕੀ ਅ, ਇਸ ਵਕਤ ਕਾਲਜ ਜਾਂ ਯੂਨੀਵਰਸਿਟੀ ਤੁਹਾਡੇ ਟੱਚ ਦੇ ਵਿੱਚ ਨੇ?
ਇਹ ਮੇਨ ਜਿਹੜੇ ਤਿੰਨ ਕੈਂਪਸ ਨੇ, ਬਾਕੀ ਉਹਦੇ ਡਿਫਰੈਂਟ ਕੋਰਸਿਸ ਨੇ, ਅਤੇ ਉਹ ਜਦੋਂ ਬੱਚਾ ਉੱਥੇ ਜਾ ਕੇ ਵੈਬਸਾਈਟ ਖੋਲ੍ਹੂਗਾ, ਉਹਨੂੰ ਸਾਰੀਆਂ ਉਹਦੇ ਚੋਇਸ ਦੀਆਂ ਮਿਲ ਜਾਣਗੀਆਂ ਅਤੇ ਉਹਨਾਂ ਯੂਨੀਵਰਸਿਟੀਆਂ, ਉਹਨਾਂ ਕਾਲਜ ਦੇ ਵਿੱਚ ਹੀ ਬੱਚਾ ਪੜ੍ਹੂਗਾ, ਕਿ ਪੂਰੇ ਆਸਟ੍ਰੇਲੀਆ ਦੇ ਵਿੱਚ ਨਹੀਂ, ਜਿਹੜੀਆਂ ਸਿਲੈਕਟਡ ਵਨ ਨੇ, ਜਿਨ੍ਹਾਂ ਨਾਲ ਇਹਨਾਂ ਦਾ ਟਾਈ ਅਪ ਹੈ ਜਾਂ ਇਹਨਾਂ ਦੀਆਂ ਆਪਣੀਆਂ ਨੇ, ਉਹਨਾਂ ਵਿੱਚ ਪੜ੍ਹਨਗੇ ਉਹ ਅਤੇ ਉਹਨਾਂ ਦੇ ਉਹ ਕੋਰਸ ਹੋਣਗੇ। ਬੜੇ ਜੈਨੂਅਨ ਉਹ ਨੇ, ਓਲਡ ਯੂਨੀਵਰਸਿਟੀ ਹੈ, ਇੱਕ ਰੈਪੂਟੇਟ ਰੈਪੂਟੇਸ਼ਨ ਹੈ, ਗੈਰੀ ਮਲਹੋਤਰਾ ਜੀ ਦੀ ਆਪਣੀ ਰੈਪੂਟੇਸ਼ਨ ਹੈ ਅਤੇ ਉਹਨਾਂ ਨੇ ਬੜੇ ਥੋੜ੍ਹੇ ਸਮੇਂ 'ਚ ਵਿੱਚ ਸਰਕਾਰੀ ਸਕੂਲ ਤੋਂ ਪੜ੍ਹ ਕੇ ਆਸਟ੍ਰੇਲੀਆ ਦੇ ਵਿੱਚ ਜਾ ਕੇ ਇਹਨਾਂ ਗਰੋ ਕੀਤਾ ਅਤੇ ਅੱਜ ਉਹਨਾਂ ਕੋਲ ਚਾਰ ਸੌ ਪੰਜ ਸੌ ਬੰਦੇ ਦਾ ਸਟਾਫ ਕੰਮ ਕਰ ਰਿਹਾ। ਤਾਂ ਤੁਸੀਂ ਉਹਨਾਂ ਦੀ ਦੇਖ ਸਕਦੇ ਹੋ ਕਿ ਕਿੱਡੀ ਕੁ ਵੱਡੀ ਉਹਨਾਂ ਦੀ ਇੰਸਟੀਟਿਊਸ਼ਨ ਹੋਣਗੇ।
ਹੂੰ ਨਹੀਂ, ਉਹ ਤਾਂ ਹੈ। ਅੱਛਾ, ਇੱਕ ਹੁੰਦਾ ਕਿ ਜਦੋਂ ਕੋਈ ਚੀਜ਼ ਸ਼ੁਰੂ ਕਰਦੇ ਨੇ, ਕੋਈ ਮਨ ਘੜੰਤ ਗੱਲਾਂ, ਸੋ ਅਫਵਾਹਾਂ, ਫਿਰ ਕੁਛ ਆਪਣੇ ਵਿੱਚ ਹੀ ਕੰਮ ਕਰਨ ਵਾਲੇ ਵਿਰੋਧੀ ਵੀ ਇਹੋ ਜਿਹੇ ਹੁੰਦੇ ਨੇ। ਪਰ ਅ, ਜਿਹੜੀਆਂ ਅਫਵਾਹਾਂ ਨੇ, ਜੇ ਕਹਿੰਦੇ ਪਹਿਲਾਂ ਹੀ ਸਾਰੀਆਂ ਚੀਜ਼ਾਂ ਦਾ ਪਤਾ ਹੋਵੇ, ਫਿਰ ਪਹਿਲਾਂ ਹੀ ਉਹਦੇ ਤੇ ਪੁਆਇੰਟ ਜਿਹੜਾ ਉਹ ਲੱਗ ਜਾਂਦਾ ਫੁੱਲ ਆਫ ਕੰਟਰੋਲ ਦਾ। ਤੇ ਅ, ਜਿਹੜਾ ਸ਼ੁਰੂ ਤੇ ਕਿਸੇ ਬੰਦੇ ਨੇ ਅਪਲਾਈ ਕਰਨਾ, ਡਾਕੂਮੈਂਟੇਸ਼ਨ ਜਿਹੜੀ ਆ ਉਹ ਵੈਰੀਫਿਕੇਸ਼ਨ ਹੋਣੀ ਹੈ, ਤਾਂ ਕਿੰਨਾ ਕੀ ਖਰਚਾ ਆ ਜਾਂਦਾ ਸ਼ੁਰੂਆਤੀ ਤੌਰ ਤੇ, ਹੈ ਆਈਡੀਆ?
ਦੇਖੋ, ਇਹ ਜਿਹੜਾ ਪ੍ਰੋਸੈਸਿੰਗ ਹੈ, ਪ੍ਰੋਸੈਸਿੰਗ ਦਾ ਕੋਈ ਖਰਚਾ ਨਹੀਂ ਹੈਗਾ। ਜਦੋਂ ਤੁਸੀਂ ਆਪਣੇ ਡਾਕੂਮੈਂਟ ਦਿਓਗੇ, ਆਫਿਸ ਦੇ ਵਿੱਚ ਆ ਕੇ ਤੁਹਾਡਾ ਕਾਉਂਸਲਰ ਮਿਲੂਗਾ, ਉਹ ਤੁਹਾਨੂੰ ਸਾਰੀ ਡਿਟੇਲ ਦੱਸੂਗਾ ਅਤੇ ਇਹਦੇ ਪ੍ਰੋਸੈਸਿੰਗ ਦਾ ਕੋਈ ਵੀ ਨਹੀਂ ਹੋਊਗਾ। ਇਹਦਾ ਜਿਹੜਾ ਹੈ ਕਿ ਸਾਰਾ ਖਰਚਾ ਉਹ ਤੁਹਾਡੇ ਫੀਸ ਤੱਕ ਹੈ, ਕਿਉਂਕਿ ਕਾਲਜ ਦੇ ਤੁਸੀਂ ਕਾਲਜ ਨਾਲ ਡਾਇਰੈਕਟ ਗੱਲ ਕਰ ਰਹੇ ਹੋ। ਉਹ ਤਾਂ ਹੁੰਦਾ ਕਿ ਮੈਂ ਛੋਟਾ ਮਤਲਬ ਕਿਸੇ ਕਸਬੇ 'ਚ ਕੰਮ ਕਰਦਾ, ਮੈਂ ਆਪਣੀ ਫੀਸ ਲੈ ਲਈ, ਮੈਂ ਕਿਸੇ ਵੱਡੇ ਨੂੰ ਫੜਾਤਾ, ਉਸ ਤੋਂ ਵੱਡੇ ਨੂੰ ਫੜਾਤਾ, ਤਾਂ ਥ੍ਰੀ ਲੇਅਰ ਬਣ ਗਈਆਂ, ਚਾਰ ਲੇਅਰ ਬਣ ਗਈਆਂ, ਤਾਂ ਉਸ ਦੇ ਵਿੱਚ ਵਿੱਚ ਉਹ ਕੱਟਦਾ ਚਲਾ ਜਾਂਦਾ। ਇਹ ਤਾਂ ਬਿਲਕੁਲ ਜੈਨੂਅਨ, ਜਿੰਨੀ ਤੁਸੀਂ ਵੈਬਸਾਈਟ 'ਤੇ ਫੀਸ ਦੇਖ ਰਹੇ ਹੋ, ਜੋ ਉੱਥੋਂ ਦੇ ਕਾਲਜਾਂ ਦੀ ਫੀਸ ਹੈ, ਉਹਦੀ ਉਨਾ ਹੀ ਖਰਚਾ ਹੈ।
ਹੂੰ ਅੱਛਾ, ਯੂਨੀ
ਇਹ course to course, campus to campus vary ਕਰਦਾ ਕਿ ਆਪਾਂ ਇੱਕ ਅਮਾਊਂਟ ਨਹੀਂ ਮੰਨ ਸਕਦੇ ਕਿ ਇੰਨਾ ਅਮਾਊਂਟ ਉਹਦਾ ਖਰਚਾ ਹੋਊਗਾ, ਕਿਉਂਕਿ ਹਰ ਕੋਰਸ ਦੀ ਫੀਸ ਅਲੱਗ ਹੈ, ਉੱਥੋਂ ਦੇ ਸ਼ਹਿਰ ਦੇ ਮੁਤਾਬਕ ਵੀ ਹੈ, ਤੁਹਾਡੀ ਚੋਇਸ ਕੀ ਹੈ, ਤੁਸੀਂ ਕਿਹੜੇ ਉੱਥੇ ਜਾਣਾ, ਉਹਦੇ ਅਲੱਗ-ਅਲੱਗ ਕੈਟਾਗਰੀਜ਼ ਨੇ।
ਅੱਛਾ, ਓਨਲੀ ਫੋਰ ਜਿਨ੍ਹਾਂ ਨੇ ਕਮਰਸ ਫੀਲਡ ਦੇ ਨੇ ਸਟੂਡੈਂਟ ਜਾਂ ਸਿਰਫ ਬਿਜ਼ਨਸ ਵਾਲੇ ਸਾਈਡ ਤੇ ਹੀ ਜਾਣਾ ਚਾਹੁੰਦੇ, ਜਿੱਦਾਂ ਕਿ ਲਿਖਿਆ ਵੀ ਹੋਇਆ ਪਿੱਛੇ independent M B A business school, ਜਿੱਦਾਂ ਯੂਨੀਵਰਸਲ।
ਇਸ ਤਰ੍ਹਾਂ ਦੇ ਇਹਦੇ 'ਚ ਕਈ ਕੋਰਸਿਸ ਨੇ, ਬਹੁਤ ਸਾਰੇ ਕੋਰਸਿਸ ਨੇ ਤੇ ਜਿਹੜਾ ਤੁਸੀਂ ਵੈਬਸਾਈਟ ਤੇ ਜਾ ਕੇ ਦੇਖ ਸਕਦੇ ਹੋ। ਉਹ ਬਿਜ਼ਨਸ ਇਕੱਲਾ ਇਹ ਨਹੀਂ ਹੁੰਦਾ ਕਿ ਤੁਸੀਂ ਕਮਰਸ ਵਾਲੇ ਜਾ ਸਕਦੇ ਹੋ, ਆਰਟਸ ਵਾਲੇ ਵੀ ਜਾ ਸਕਦੇ ਹੋ, ਤੁਸੀਂ ਸਾਇੰਸ ਬੈਕਗ੍ਰਾਉਂਡ ਵਾਲੇ ਵੀ ਜਾ ਸਕਦੇ ਹੋ, ਤੇ ਪਰ ਉਹ ਤੁਹਾਨੂੰ ਕੋਰਸ ਦੇਖਣੇ ਪੈਣਾ ਕਿ ਮੈਂ ਕਿਹੜੇ ਫੀਲਡ ਦੇ ਵਿੱਚ ਜਾਣਾ ਹੈ।
ਅੱਛਾ, ਤੇ ਚਲੋ ਸਾਡੇ ਨਾਲ ਗੱਲਬਾਤ ਕਰਨ ਲਈ, ਪੂਰੀ ਜਾਣਕਾਰੀ ਜਿਹੜੀ ਆ ਯੂਨੀਵਰਸਲ ਬਿਜ਼ਨਸ ਸਕੂਲ ਦੇ ਸੰਬੰਧ ਚ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੀਡੀਆ ਦੇ ਥਰੂ ਜਿਹੜੀ ਸਾਡੀ ਗੱਲ ਹੈ। ਤੇ ਇੱਕ ਮੇਰਾ ਤਾਂ ਸਿਰਫ ਇਹ ਇਸ ਸੰਸਥਾ ਨਾਲ ਇਹ ਹੈ ਕਿ ਇੱਕ ਬੰਦੇ ਨੇ ਇੱਕ ਪਿੰਡ ਦੇ ਵਿੱਚ ਉੱਠ ਕੇ ਆਸਟ੍ਰੇਲੀਆ ਦੇ ਵਿੱਚ ਜਾ ਕੇ ਇਹਨਾਂ ਐਸਟੈਬਲਿਸ਼ਮੈਂਟ ਕੀਤੀ ਹੈ ਤੇ ਉਹਦੇ ਦਿਲ ਦੇ ਵਿੱਚ Punjab ਦੇ ਬੱਚਿਆਂ ਪ੍ਰਤੀ ਦਰਦ ਹੈ। ਜਿਹੜੇ ਸਭ ਤੋਂ ਪਹਿਲਾਂ ਤਾਂ ਹੈ ਕਿ ਪੱਚੀ ਬੱਚੇ ਤਾਂ ਬਿਲਕੁਲ ਫ੍ਰੀ ਪੜ੍ਹਾਉਣੇ ਨੇ, ਬੱਚ- ਬੱਚ- ਉਹਨਾਂ ਦੀ ਕੋਈ ਫੀਸ ਨਹੀਂ ਹੈਗੀ, ਪਰ ਉਹਨਾਂ ਨੂੰ ਇੱਕ ਟੈਸਟ ਕਲੀਅਰ ਕਰਨਾ ਪਊਗਾ ਉਹਨਾਂ ਨੂੰ ਕਿ ਉਹ ਪੜ੍ਹਨ ਦੇ ਮੰਨਾ ਹੈ, ਉਹ ਗਰੀਬ ਘਰ ਦੇ ਬੱਚੇ ਨੇ ਤੇ ਉਹਨਾਂ ਨੂੰ ਸਭ ਕੁਝ ਫ੍ਰੀ ਹੈ ਕਿ ਇੰਨੀ ਸੌ ਪੱਚੀ ਬੱਚੇ ਹਰ ਸਾਲ ਚੂਜ਼ ਕਰਨੇ ਨੇ ਤੇ ਉਹਨਾਂ ਦੀ ਸਟੱਡੀ ਕੰਪਲੀਟ ਤੱਕ ਕਿ ਗੈਰੀ ਮਲਹੋਤਰਾ ਜੀ ਤੇ ਉਹਨਾਂ ਦੀ ਸੰਸਥਾ ਉਹਨੂੰ ਸਪਾਂਸਰ ਕਰੂਗੀ। ਇਹ ਸਭ ਤੋਂ ਵੱਡਾ ਉਹ ਹੈ।
ਚਲੋ, ਗੱਲਬਾਤ ਕਰਨ ਲਈ ਧੰਨਵਾਦ ਜੀ।